ਤੂੰ ਮੇਰੀ ਜਨਾਨੀ ਨੂੰ ਵਿੱਚ ਲੈ ਕੇ ਆਇਆ ਨਾ, ਤੈਨੂੰ ਮੈਂ ਦੱਸੂਗਾ। ਮੇਰੇ ਤੋਂ ਤਾਂ ਇਹ ਗਲਤੀ ਹੋਈ ਆ ਨਾ ਵੀ ਮੈਂ ਇੱਕ ਕੁੱਤੇ ਬੰਦੇ ਨੂੰ, ਇੱਕ ਦੱਲੇ ਬੰਦੇ ਨੂੰ ਆਪਣੇ ਘਰ ਦਾ ਸਮਝੌਤਾ ਕਰਾਉਣਾ ਆਪਣਾ ਭਰਾ ਸਮਝ ਕੇ ਭੇਜਤਾ। ਮੈਨੂੰ ਨਹੀਂ ਨਾ ਪਤਾ ਸੀ ਵੀ ਉਹ ਮੇਰੀ ਜੜ੍ਹਾਂ 'ਚ ਵੱਟਾ। ਜੇ ਮੈਂ ਆਪਣੀ ਜਨਾਨੀ ਛੱਡਣੀ ਹੁੰਦੀ ਤੇ ਫਿਰ ਮੈਨੂੰ ਕਿਸੇ ਨੂੰ ਪੁੱਛਣ ਦੀ ਕੀ ਲੋੜ ਆ, ਤੇ ਮੈਨੂੰ ਸਮਝੌਤੇ ਕਰਨ ਦੀ ਕੀ ਲੋੜ ਆ ਫਿਰ? ਤੂੰ ਲੱਤਾਂ ਤੇ ਖੜ, ਅਸੀਂ ਵੀਡੀਓ ਪਾਉਂਦੇ ਆ, ਡਿਲੀਟ ਨਹੀਂ ਕਰਦੇ। ਤੂੰ ਪਾ, ਤੂੰ ਕਰ, ਤੂੰ ਪਾ ਕੇ ਵੀ ਡਿਲੀਟ ਕਿਉਂ ਕਰਦਾ ਹੁੰਦਾ? ਅਸੀਂ ਪਾਵਾਂਗੇ, ਅਸੀਂ ਖੜਾਂਗੇ। ਸਮਝਦਾ ਮੇਰੀ ਗੱਲ ਨੂੰ? ਮੇਰੇ ਤੋਂ ਤਾਂ ਇਹ ਗਲਤੀ ਹੋਈ ਆ ਦੁਨੀਆ ਜਹਾਨ ਦੀ ਵੀ ਇੱਕ ਦੱਲੇ ਬੰਦੇ ਨੂੰ ਆਪਣਾ ਭਰਾ ਸਮਝ ਲਿਆ, ਵੀ ਜਿਹਨੇ ਲੋਕਾਂ ਨਾਲ ਧੱਕੇ ਕੀਤੇ ਪੂਰੇ। ਤੇ ਮੈਂ ਉਹਨਾਂ ਵਾਸਤੇ ਜ਼ਰੂਰ ਮੈਸੇਜ ਇਹ ਦੇਣਾ ਚਾਹੁੰਦਾ ਵੀ ਜਿਹੜੇ ਭਰਾ ਇਹ ਗੱਲ ਕਹਿੰਦੇ ਨੇ ਵੀ ਛੱਡ ਬਾਈ ਕੋਈ ਗੱਲ ਨਹੀਂ, ਸੁਣੋ ਮੇਰੀ ਗੱਲ ਨੂੰ। ਜਿਹੜਾ ਸੀਵਰਮੈਨ ਹੁੰਦਾ ਨਾ, ਸੀਵਰਮੈਨ, ਉਹਨੂੰ ਗੰਦ ਸਾਫ਼ ਕਰਨ ਲਈ ਨਾ ਗੰਦ 'ਚ ਵੜਨਾ ਹੀ ਪੈਂਦਾ, ਤੇ ਫਿਰ ਉਹਦੇ ਕੱਪੜੇ ਲਿਬੜਦੇ ਵੀ ਆ, ਬਾਅਦ 'ਚੋਂ ਨਹਾ ਵੀ ਲੈਂਦਾ, ਕਿਉਂਕਿ ਲੋਕਾਂ ਨੂੰ ਪਤਾ ਵੀ ਉਹ ਸਫਾਈ ਕਰਨ ਵੜਿਆ ਸੀ। ਉਹ ਤੋਂ ਬਾਅਦ ਸੀਵਰੇਜ ਸਹੀ ਵੀ ਚੱਲਦਾ। ਤੂੰ ਮੇਰੀ ਜਨਾਨੀ ਨੂੰ ਵਿੱਚ ਲੈ ਕੇ ਆਇਆ ਨਾ, ਤੈਨੂੰ ਮੈਂ ਦੱਸੂਗਾ। ਪਰ ਮੈਂ ਤੇਰੇ ਜਿੰਨਾ ਗਿਰਿਆ ਹੋਇਆ ਨਹੀਂ। ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਵੀ ਉਹ ਮੇਰੇ ਤੋਂ 10-12 ਸਾਲ ਛੋਟੀ ਆ, ਮੇਰੀ ਜ਼ਮੀਰ ਨਹੀਂ ਮੰਨਦੀ। ਤੁਸੀਂ ਤਾਂ ਨਕਾਬ ਪਾ ਕੇ ਘੁੰਮਿਆ ਕਰੋਗੇ, ਨਕਾਬ ਪਾ ਕੇ। ਉਹ ਛੱਡ ਬੰਸਲ, ਸਾਰਿਆਂ ਨੇ ਅਗਲੇ ਨੇ ਸਾਡੇ ਕੱਪੜੇ ਲਾਹ ਤੇ, ਛੱਡ ਛੱਡ। ਮੈਨੂੰ ਤਾਂ ਸਾਰੇ ਹੀ, ਮੈਂ ਆਪਣੇ ਤਾਏ ਚਾਚਿਆਂ ਦੀ, ਮੈਂ ਆਪਣੇ ਮਾਮੇ ਭੂਆਂ ਦੀ ਕਿੰਨੀ ਇੱਜ਼ਤ ਕਰਦਾ। ਜ਼ਿੰਦਗੀ 'ਚ ਪਹਿਲੀ ਵਾਰੀ ਉਹਨਾਂ ਤੋਂ ਬਾਗੀ ਹੋ ਕੇ ਮੈਂ ਵੀਡੀਓ ਬਣਾ ਰਿਹਾ। ਮੇਰੀ ਫੈਮਿਲੀ ਠੀਕ ਆ ਬਿਲਕੁਲ, ਇੱਕ ਦਿਨ 'ਚ ਆ ਜੂਗੀ ਉਹਨਾਂ ਦੀ ਵੀ ਵੀਡੀਓ। ਅਭੀ ਸਿੱਧੂ ਭਰਾ ਆਪਣਾ, ਉਹਦੀ ਵੀ ਵੀਡੀਓ ਆ ਜੂਗੀ, ਕੋਈ ਚੱਕਰ ਨਹੀਂ ਹੈਗੀ। ਇਹਨੇ ਮੱਖੂ ਸਾਹਿਬ ਨੂੰ ਜਿਹੜੀਆਂ ਗਾਲਾਂ ਕੱਢੀਆਂ ਨੇ, ਉਹ ਤਾਂ ਪਾਈ ਹੀ ਨਹੀਂ। ਉਹ ਬੰਦੇ ਦੀ ਕੌਮ ਨੂੰ ਪਤਾ ਕਿੰਨੀ ਦੇਣ ਆ? ਤੇਰੀ ਕੀ ਦੇਣ ਆ? ਤੂੰ ਠੱਗ ਆਂ ਸਿਰੇ ਦਾ। ਆ ਰਹੇ ਨੇ ਪੈਸਿਆਂ ਵਾਲੇ ਮਾਮੇ ਵੀ ਸਾਰੇ ਤੇਰੇ। ਮਾਲ ਲੈ ਕੇ ਤੂੰ ਕਿਸੇ ਨੂੰ ਪੈਸੇ ਨਹੀਂ ਦਿੰਦਾ। ਇਹ ਚਾਹੁੰਦਾ ਸੀ ਵੀ ਜਿਵੇਂ ਇਹਨੇ ਪਹਿਲਾਂ ਦਬਾ ਲਏ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਹੋਇਆ, ਵੀ ਹਨੀ ਨੂੰ ਵੀ ਦਬਾ ਲੂਗਾ। ਉਹ ਛੱਡ ਤੂੰ, ਤੂੰ ਮੇਰੀ ਜਨਾਨੀ ਦੀ ਵੀਡੀਓ ਨਾ ਨਾ ਪਾਉਂਦਾ ਤੇ ਮੈਂ ਕੁਝ ਵੀ ਨਾ ਕਰਦਾ। ਲੈ ਆ ਸੁਣ ਤੇਰੇ ਕਾਰਨਾਮੇ, ਲੈ ਆ ਲੈ ਆ, ਲੋਕ ਤੇਰੇ ਤੋਂ ਅੱਕੇ ਹੋਏ ਆ, ਫੜ।
भैया देखो, मैं आपसे बात कर रही हूँ। हम इस बंदे ने हमको बहुत परेशान किया, बहुत। 4 साल, 4 नहीं, 5 साल, 2019 से।
ਇਹ ਕਮਲ ਸੰਧੂ ਭਰਾ ਸਾਡਾ ਦਾਣੀ ਦੁਆਬੀਆ, ਪਤਾ ਨਹੀਂ ਕਿੰਨੀ ਵਾਰ ਫੋਨ ਕਰੇ ਹੋਣੇ, ਭਰਾ ਨੇ ਆਇਆ ਵੀ ਹੈ, ਹੋਰ ਬਹੁਤ ਹੈਪੀ ਵੀ ਬਹੁਤ ਜਾਣੇ ਆਏ ਨੇ। ਇਹ ਹੁੰਦੀਆਂ ਚੀਜ਼ਾਂ ਕਮਾਈਆਂ। ਤੇਰੇ ਕੋਲ ਕੋਈ ਆਇਆ? ਤੂੰ ਆਪਣੇ ਦੁਕਾਨ ਦੇ ਮੁੰਡਿਆਂ ਦੀ ਆਈਡੀ ਤੋਂ ਕਮੈਂਟ ਕਰਨ ਲੱਗਿਆ, ਸਾਲਾ ਇੰਨਾ ਗਿਰ ਗਿਆ। ਰਾਮ ਜੀ, ਆਪਣੇ ਕੋਲ ਕਿੰਨੇ ਜਣੇ ਨੇ? 22 ਜਾਣੇ ਆ। ਬਾਈਆਂ ਤੋਂ ਫਿਰ ਕਰਾਈਏ, ਬਾਈਆਂ ਦੇ ਭੈਣਾਂ ਭਰਾਵਾਂ ਤੋਂ ਕਰਾਈਏ। ਕਰੋ ਕਮੈਂਟ ਯਾਰ ਸਾਰੇ। ਇੰਨੇ ਗਿਰ ਗਏ ਆਪਾਂ, ਜਨਾਨੀਆਂ ਦੀ ਵੀਡੀਓ ਪਾਉਣ ਲੱਗ ਗਏ ਆਂਗੇ ਯਾਰ। ਵਾਹ। ਲੈ ਵਿੱਕੀ ਦਾ ਵੀ ਆ ਗਿਆ ਥੋਮਸ, ਥੋਮਸ ਦਾ ਵੀ ਵਿੱਚ ਵੀਡੀਓ ਕਾਲ ਆਉਂਦੀ ਆ। ਉਹ ਬੰਦਾ ਮਾਂ ਭੈਣ ਤੱਕ ਤਾਂ ਨਹੀਂ ਪਹੁੰਚਿਆ, ਲੜਿਆ ਮਰਦਾਂ ਵਾਂਗ ਲੜਿਆ, ਕਿਉਂ ਵੀ ਮਾਂ ਭੈਣ ਤੱਕ ਤਾਂ ਨਹੀਂ ਪਹੁੰਚਿਆ ਉਹ। ਤੂੰ ਇਟਲੀ ਵਾਲੇ ਨਾਲ ਮੈਂ ਸਮਝੌਤਾ, ਮੈਂ ਛਿੱਤਰ ਮਰੂੰ ਇਹਦੇ, ਤੈਨੂੰ ਮੈਂ ਦੱਸਤੀ ਗੱਲ ਬਾਬੇ।
ਸਮਝੌਤਾ ਨਹੀਂ, ਹੋਰ ਕੁਝ ਕਰਨਾ ਇਹਦੇ ਨਾਲ। ਬੰਦੇ ਨੂੰ ਆਪਣੀ ਅਣਖ ਤੋਂ ਉੱਤੇ ਕੁਝ ਨਹੀਂ ਹੁੰਦਾ। ਮੈਂ ਉਹਨੂੰ ਮੰਨਦਾ ਵੀ ਬੇਅਣਖ ਆ ਜਿਹੜਾ ਇਹ ਚੀਜ਼ਾਂ ਕਰਕੇ, ਠੀਕ ਹੈ ਨਾ। ਤੁਹਾਡਾ ਕੋਈ ਸਾਲਾ ਹੋਵੇ, ਠੀਕ ਹੈ, ਉਹਦਾ ਤੁਹਾਡੇ ਘਰੇ ਜਾਣਾ ਕਿੰਨਾ ਕੁ ਔਖਾ ਹੋ ਸਕਦਾ? ਕਿੰਨੀ ਕੁ ਵੱਡੀ ਗੱਲ ਆ ਵੀ ਉਹ ਤੁਹਾਡੇ ਘਰੇ ਜਾ ਸਕਦਾ, ਸਹੁਰੇ ਜਾ ਸਕਦਾ, ਤੇ ਸਹੁਰੇ ਜਾ ਕੇ ਉਹ ਗੱਲਾਂ ਕਰੇ ਵੀ ਅਸੀਂ ਭੇਜਿਆ ਵਾ, ਵੀ ਚੱਲ ਯਾਰ ਕੋਈ ਗੱਲ ਲਵੇ ਲਾ ਦੇ। ਮੈਂ ਤਾਂ ਇਹ ਨਹੀਂ ਕਹਿੰਦਾ ਮੇਰੀ ਪਹਿਲੀ ਵਾਰ ਲੜਾਈ ਹੋਈ ਹੈ, ਮੈਂ ਕਹਿੰਦਾ ਮੈਂ 9 ਸਾਲ ਵਿਆਹ ਹੋਇਆ, ਮੇਰੀ 5 ਵਾਰ ਲੜਾਈ ਹੋਈ ਆ, ਪਰ 4 ਵਾਰ ਮੈਂ ਆਪਣੇ ਭਰਾ, ਆਪਣੇ ਤਾਏ ਚਾਚੇ, ਆਪਣੇ ਮਾਸੜ ਭੂਆ ਭੇਜੇ ਆ। ਜੇ ਮੈਂ ਉਹਨੂੰ ਵਸਾਉਣਾ ਸੀ, ਉਹ ਮੇਰੇ ਨਾਲ ਹੀ ਰਹਿੰਦੀ ਆ। ਹੁਣ ਦੂਜੀ ਗੱਲ ਸੁਣ ਲਾ, 9 ਮਹੀਨੇ ਪਹਿਲਾਂ ਦੀ ਤੇਰੀ ਵੀਡੀਓ ਆ, 7 ਮਹੀਨੇ ਬਾਅਦ ਅਸੀਂ ਰੈੱਡ ਮੈਂਗੋ ਵਾਲਾ ਸ਼ੋਰੂਮ ਕੀਤਾ, ਸਮਝਿਆ ਮੇਰੀ ਗੱਲ ਨੂੰ? ਉਹ ਸਾਰਾ ਕੁਝ ਉਹਦੇ ਨਾਮ ਤੇ ਆ, ਲੋਕਰ ਤੱਕ ਉਹਦੇ ਨਾਮ ਤੇ ਆ ਕੁੜੀ ਦੇ। ਮੈਂ ਉਹਦੇ ਨਾਲ ਨਹੀਂ ਰਹਿਣਾ। 9 ਸਾਲ ਮੈਂ ਜਿਹਦੇ ਨਾਲ ਰਿਹਾ, ਮੈਂ ਉਹਦਾ ਸਕਾ ਨਹੀਂ ਹੋ ਸਕਦਾ, ਤੇ ਮੈਂ ਹੋਰ ਕਿਹਦਾ ਹੂੰ? ਅੱਲਾ ਤੇਰੇ ਬਾਪੂ ਵਾਲਾ। ਮੇਰੇ ਤੋਂ ਮੂੰਹ ਨਾ ਖੁਲਾ, ਮੈਂ ਤੈਨੂੰ ਇੰਨੀ ਗੱਲ ਦੱਸਤੀ, ਠੀਕ ਹੈ? ਜਾਂ ਤਾਂ ਇਹ ਕੰਮ ਨੂੰ ਖਤਮ ਕਰ, ਸਿੱਧਮ ਸਿੱਧਾ ਇੱਕ ਵਾਰੀ ਕਰ ਲਾ। ਤੇਰੀ ਮਾਫੀ ਮੰਗਦਿਆਂ ਦੀ ਵੀਡੀਓ ਪਈ ਆ ਸਾਡੇ ਕੋਲ, ਯੋਧੇ ਆ ਸੂਰਮਿਆ, ਮਾਫੀ ਮੰਗਦਿਆਂ ਦੀ। ਔਰੇਂਜ ਕਲਰ ਦੀ ਟੀ-ਸ਼ਰਟ ਪਾਈ ਹੋਈ ਆ ਤੇਰੇ, ਕਾਲਾ ਪਜਾਮਾ, ਸਮਝ ਗਿਆ? ਟੋਪੀ ਲਈ ਹੋਈ ਆ ਜਿਹੜੀ ਤੂੰ ਲੋਕਾਂ ਦੇ ਪਾਨਾ। ਦੋਗਲਾ, ਤੀਗਲਾ, ਪਗਲਾ, ਪਤਾ ਨਹੀਂ ਕੀ ਆ ਬਾਬੇ ਇਹ ਤਾਂ। ਦੱਸ ਵੀਰੇ, ਇਹਨੇ ਕਿਹਨੂੰ ਛੱਡਿਆ? ਬਾਂਗੜ ਸਾਹਿਬ ਨੂੰ ਛੱਡਿਆ ਇਹਨੇ? ਬੈਂਸ ਸਾਹਿਬ ਨੂੰ ਛੱਡਿਆ ਇਹਨੇ? ਕੜਬਲ ਸਾਹਿਬ ਨੂੰ ਛੱਡਿਆ ਇਹਨੇ? ਇਹਨੇ ਕੀ ਕੀਤਾ? ਸਾਡੇ ਭਤੀਜੇ ਦਾ ਜਨਮ ਦਿਨ ਸੀ ਰਾਮ ਜੀ, ਇਹਦਾ ਸੰਦੀਪ ਵੀਰੇ ਦੇ ਬੇਟੇ ਦਾ। ਉੱਥੇ ਮੈਂ ਪੱਤਰਕਾਰ ਨੂੰ ਇੰਟਰਵਿਊ ਦੇ ਰਿਹਾ ਸੀ, ਅੰਦਰੋਂ ਪਤਾ ਹੀ ਚਸਕਾ ਤਾਂ ਇਹਨੂੰ ਕਿੰਨਾ ਬਈ ਉਹਨੇ ਆਹ ਗੱਲ ਕਹਿਤੀ, ਮੈਂ ਨਾ ਕਹਿ ਦਾਂ ਬਈ। ਮੈਂ ਕਿਹਾ ਵੀ ਅਸੀਂ ਐਂ ਕਰਕੇ ਵੀ ਜਿਹੜੇ ਵੀ ਲੋੜਵੰਦ ਭੈਣਾਂ ਹੁੰਦੀਆਂ ਨੇ, ਅਸੀਂ ਉੱਥੇ ਰਾਸ਼ਨ ਕਰਦੇ ਹਾਂ, ਹਨਾ। ਮੈਨੂੰ ਪੁੱਛਣ ਲੱਗਾ ਪੇਜ ਦੀ ਸੈਟਿੰਗ ਕਿਵੇਂ ਹੁੰਦੀ ਹੈ? ਕਹਿੰਦਾ ਅੱਜ ਤੋਂ ਬਾਅਦ 9463800088 ਫੋਨ ਕਰੋ ਜਿਹਨੂੰ ਲੁਧਿਆਣੇ 'ਚ ਰਾਸ਼ਨ ਚਾਹੀਦਾ। ਚਾਰ ਰਾਸ਼ਨ ਵੰਡ ਕੇ ਪੰਜਵੀਂ ਜਨਾਨੀ ਨੂੰ ਗਾਲਾਂ ਕੱਢਤੀਆਂ ਨੇ ਸੂਰਮੇ ਨੇ। ਜਦੋਂ ਉਦਣ ਆਂਟੀ ਆਪਣੇ ਕੋਲ ਆਈ ਆ, ਸੱਚ ਦੱਸੀ, ਆਪਾਂ ਜਿਹੜਾ ਉਹ ਦਿਮਾਗੀ ਇਲਾਜ ਚੱਲਦਾ, ਮੈਂ ਤੈਨੂੰ ਕੰਮ ਕਰਦੇ ਵੀ ਕਿਹਾ ਨਾ ਵੀ ਯਾਰ ਮੇਰੇ ਤੋਂ ਜਵਾਬ ਦੇ ਗਿਆ, ਮੈਨੂੰ ਆਪਣੇ ਆਪ ਨੂੰ ਬੇਇੱਜ਼ਤੀ ਹੋਈ ਜਾਂਦੀ ਹੈ ਵੀ ਮੈਂ ਕਿਸੇ ਨੂੰ ਜਵਾਬ ਦੇਤਾ। ਤੈਨੂੰ ਘਰੇ ਭੇਜਿਆ ਕਿ ਨਹੀਂ ਭੇਜਿਆ? ਜੇ ਆਪਾਂ ਕਹਿ ਹੀ ਦਿੱਤਾ ਨਾ ਕਰੋ, ਅਗਲਾ ਕਿਹੜਾ ਆਉਂਦਾ? ਜੇ ਤੁਸੀਂ ਰਾਸ਼ਨ ਲਾਓਗੇ, ਜੇ ਤੁਸੀਂ ਲੰਗਰ ਲਾਓਗੇ, ਜੇ ਤੁਸੀਂ ਕਹੋਗੇ ਮੈਂ 100 ਸ਼ਰਟਾਂ ਵੰਡਣੀਆਂ, ਤਾਂ ਹੀ ਲੋੜਵੰਦ ਆਣਗੇ। ਹੁਣ ਤਾਂ ਅਸੀਂ ਕੱਪੜਿਆਂ ਦਾ ਵੀ ਕਰਨ ਲੱਗੇ ਆ, ਅਸੀਂ ਨਹੀਂ ਦਬਦੇ, ਅਸੀਂ ਤਾਂ ਸਿਵਲ ਹਸਪਤਾਲ ਵੀ ਬੈਠਾਂਗੇ। ਤੂੰ ਕਰ, ਤੂੰ ਬੈਠੇਂਗਾ ਕਿੱਥੋਂ? ਤੇਰੀ ਸਿਕਿਉਰਿਟੀ ਮੈਂ ਕੈਂਸਲ ਕਰਾ ਕੇ ਦਿਖਾਊਂਗਾ ਹਨੀ ਸੇਠੀ। ਤੈਨੂੰ 1,20,000 ਰੁਪਏ ਦੀ ਕੀ ਲੋੜ ਆ ਓਏ? ਆਪਣੇ ਪੈਸਿਆਂ ਦੀ ਲੈ, ਕਿਉਂ ਵੀ ਪਰਸਨਲ ਸਿਕਿਉਰਿਟੀ ਲੈ ਆਪਣੀ। ਲੋਕਾਂ ਨੂੰ ਤੂੰ ਗਾਲਾਂ ਕੱਢਦਾ, ਲੈ ਆਹ ਫੈਰ ਮਾਰਦਾ ਪਿਆ, ਲੈ ਆ ਲੈ, ਆਹ ਬੰਦੇ ਨੂੰ ਸਿਕਿਉਰਿਟੀ ਚਾਹੀਦੀ ਆ ਭਾਜੀ। ਆ ਲੈ, ਇਹ ਤਾਂ ਕੁਛ ਨਹੀਂ, ਇਹ ਤਾਂ ਬਹੁਤ ਕੁਛ ਹੈ, ਤਾਂ ਕੁਛ ਵੀ ਨਹੀਂ ਉਹਦੇ ਮੂਹਰੇ ਜਿਹੜਾ ਕੁਛ ਸਾਡੇ ਕੋਲ ਤੁਰਿਆ ਫਿਰਦਾ। ਆ ਲੈ, ਆ ਕੁੜੀਆਂ ਦੀ ਇੱਜ਼ਤ ਸੁਣ ਲੈ ਤੂੰ।
ਠੀਕ ਹੈ, ਕੋਈ ਪਰਵਾਹ ਨਹੀਂ ਕਰਨੀ, ਕੁੜੀਆਂ ਆਣੀ ਜਾਣੀ ਚੀਜ਼ ਹੈ। ਜੋ ਵੀ ਹੈਗਾ ਤੇਰਾ ਨਾਮ, ਮੈਂ ਨਾਂ ਹੀ ਭੁੱਲ ਗਿਆ ਹੁਣ।
ਹਾਂ, ਕੁੜੀ ਦਾ ਨਾਂ ਹੀ ਭੁੱਲ ਗਿਆ। ਅੱਧੀਆਂ ਨੰਗੀਆਂ ਕੁੜੀਆਂ ਤੂੰ ਸਾਹਨੇਵਾਲ ਮੇਰੇ ਤੋਂ ਲੈ ਕੇ ਆਉਂਦਾ ਰਿਹਾ ਹਨਾ, ਵੀ ਬਹਿ ਜਾ, ਇਹ ਤਾਂ ਭੈਣ ਕਹਿ ਕੇ ਪਿੱਛਾ ਛਡਾਇਆ। ਉਹ ਵੀ ਇੰਟਰਵਿਊ ਪਈ ਆ ਮੇਰੇ ਕੋਲ।
ਵੀਡੀਓ ਪਈ ਆ ਮੇਰੇ ਉਹਦੇ ਸ਼ੋਰੂਮ ਦੀ। ਉਹ ਬਾਬੇ ਪ੍ਰਿੰਕਲ ਦੀ ਸਪੋਰਟ 'ਚ ਜੋ ਮਰਜ਼ੀ ਆ, ਪਤਾ ਹੀ ਆ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ। ਇਹ 'ਚ ਬਹੁਤ ਲੋਕ ਕਹਿਣਗੇ ਬਾਈ ਤੂੰ ਗਲਤ ਐ, ਗਲਤ ਆ, ਕੋਈ ਦਿੱਕਤ ਨਹੀਂ ਬਾਈ, ਮੇਰੇ ਨਾਲ ਯਾਰ ਮਾਰ ਹੋਈ ਆ, ਠੀਕ ਆ। ਮੈਂ ਇੱਕ ਆਪਣਾ ਭਰਾ ਸਮਝ ਕੇ ਉਹਨੂੰ ਘਰੇ ਭੇਜਿਆ, ਉਹਨੂੰ ਸਮਝੌਤੇ ਦੇ ਵਿੱਚ ਪਾਇਆ, ਉਹਨੇ ਦੱਲਪੁਣਾ ਕਰਨਾ ਸੀ, ਉਹਨੇ ਕਰਤਾ। ਉਹਨੇ ਇੱਕ ਲੁਧਿਆਣੇ ਦੇ ਵਕੀਲ ਸਾਹਿਬ ਦੀਆਂ ਕੁੜੀਆਂ ਦੀਆਂ ਵੀਡੀਓ ਸਾਡੀਆਂ ਬੱਚੀਆਂ ਦੀਆਂ ਐਡਿਟ ਕਰਕੇ ਪਾਈਆਂ ਨੇ। ਉਹ ਵੀ ਭਾਜੀ ਯਾਰ ਟੈਨਸ਼ਨ ਨਾ ਲਓ, ਪਰਿਵਾਰ ਸਹੀ ਆ ਬਾਬੇ, ਕੋਈ ਗੱਲ ਨਹੀਂ, ਇੱਜ਼ਤ ਤੋਂ ਉੱਤੇ ਪਰਿਵਾਰ ਥੋੜੀ ਹੁੰਦਾ। ਅੱਜ ਤੱਕ ਤੁਸੀਂ ਕਦੇ ਆਪਣੀ ਭਾਬੀ ਨੂੰ ਵੀਡੀਓ 'ਚ ਦੇਖਿਆ ਜਾਂ ਕੁਝ ਦੇਖਿਆ? ਅਸੀਂ ਦਿਨ ਤਿਉਹਾਰ ਤੇ ਫੋਟੋ ਪਾਈ ਦੀ ਆ, ਜਿੱਦਾਂ ਅਗਲਾ ਚੱਲਦਾ ਉਦਾਂ ਚੱਲਣਾ ਹੀ ਪੈਂਦਾ। ਪਤਾ ਨਹੀਂ 9 ਮਹੀਨੇ ਲੈ ਆ ਲੈ ਇਹਦੀ ਆਹ ਸੁਣ, ਜਿਹੜਾ ਬੰਦਾ ਤੁਹਾਨੂੰ ਡੇਲੀ ਗਾਲਾਂ ਕੱਢਦਾ ਹੋਵੇ, ਮੇਰਾ ਕੀ ਕਸੂਰ ਸੀ? ਮੈਂ ਇੱਕ ਲੋੜਵੰਦ ਪਰਿਵਾਰ ਦੇ ਨਾਲ ਖੜ ਗਿਆ, ਉਹ ਤੇਰੇ ਯਾਰ ਸੀਗੇ ਇਸ ਕਰਕੇ। ਆ ਲੈ ਆ ਪਈ ਆ ਦਰਖਾਸਤ ਲਿਖੀ ਕੁੜੀ ਦੀ ਵੀ ਭਾਈ ਇਹ ਮੇਰੇ ਪਿੱਛੇ ਮੁੰਡੇ ਲਾਉਂਦਾ, ਲੁਧਿਆਣੇ ਦੀ ਦਰਖਾਸਤ ਲਈ ਹੋਈ ਆ, ਉਹ ਵੀ ਗੁੜੀਆ ਆ ਰਹੀ ਹੈ ਸਾਡੇ ਕੋਲ, ਠੀਕ ਆ। ਆ ਲੈ ਹੋਰ ਤੁਹਾਨੂੰ ਦਿਖਾਵਾਂ, ਆ ਰਿਕਾਰਡਿੰਗ ਔਨ ਕਰ, ਆ ਲੈ।
ਲਾ ਲਈ ਰਿਕਾਰਡਿੰਗ?
ਹਾਂ ਹਾਂ ਵੀਰੇ।
ਰਾਤੀ ਨਾ ਕੋਈ ਗੱਲ ਹੋਈ ਸੀ ਮੇਰੀ ਸੰਦੀਪ ਵੀਰੇ ਨਾਲ।
ਹਾਂ ਬਾਬੇ, ਆਪਾਂ ਹੈਪੀ ਵੀਰੇ ਏਦਾਂ ਗਾਲਾਂ ਨਹੀਂ ਕੱਢਣੀਆਂ, ਕੋਈ ਚੱਕਰ ਨਹੀਂ। ਆਪਾਂ ਸਿਸਟਮ ਦੇਖੀ ਤੂੰ ਕੱਟਾ ਕੱਟੀ ਗੱਡ ਲਵੇ ਆ ਕੇ ਕਰ ਲਵੇ, ਇੱਥੇ ਹੀ ਫਿਰਦਾ ਨਾ, 100-100 ਕਿਲੋਮੀਟਰ ਕਰਦਾ ਹੁੰਦਾ, ਇਕੱਲੇ ਹੀ ਫਿਰਦਾ ਹੁੰਦਾ, ਨਾਲੇ ਕਹਿੰਦਾ ਕੋਈ ਤੁਰਦਾ ਨਹੀਂ ਤੇਰੇ ਨਾਲ। ਤੂੰ ਦੱਸ ਕਿੱਥੇ ਤੋਰਨਾ? ਮੈਂ ਤਾਂ ਲੋਕ ਤੋਰ ਲੈਣੇ, ਤੇਰੇ ਤੋਂ ਘਰ ਦੇ ਨਹੀਂ ਤੁਰਨੇ, ਤੇਰੇ ਤੋਂ ਘਰ ਦੇ ਨਹੀਂ ਤੁਰਨੇ। ਪਿਛਲੇ ਹਫਤੇ ਤੇਰੇ ਚਾਂਟੇ ਪਏ ਨੇ ਤਾਏ ਚਾਚਿਆਂ ਤੋਂ ਫਲੈਕਸ ਵਾਲਿਆਂ ਨੂੰ, ਜਿਹਨੂੰ ਤੂੰ ਗਾਲਾਂ ਕੱਢਦਾ ਸੀ, ਸਮਝਦਾ? ਇਹ ਇੰਨਾ ਘਟੀਆ ਬੰਦਾ ਹੈ, ਜਿਹੜੀਆਂ ਗੱਲਾਂ ਜਿਵੇਂ ਹੁਣ ਰਾਮ ਜੀ ਆਪਾਂ ਹਾਸੇ ਹਾਸੇ 'ਚ ਕਿੰਨੀਆਂ ਵੀਡੀਓ ਬਣਾ ਲੈਂਦੇ ਆ, ਉਹ ਯਾਰ ਬੰਦਾ ਉਹਦੀ ਐਕਟਿੰਗ ਕਰਦਾ, ਉਹ ਵੀਡੀਓ ਪਾ ਪਾਉਣ ਲੱਗਿਆ ਹੋਇਆ। ਜਿਵੇਂ ਆਪਾਂ ਹਾਸੇ 'ਚ ਐਕਟਿੰਗ ਨਹੀਂ ਕਰਦੇ ਹੁੰਦੇ ਇੱਕ ਦੂਜੇ ਦੀ ਵੀ ਉਹ ਟੈਟ ਹੋਇਆ ਏਦਾਂ, ਉਹ ਪਾਉਣ ਲੱਗਿਆ। ਲੈ ਦੱਸ, ਉਹ ਮੈਂ ਪਾਗਲ ਆ ਤੇਰੀ ਦੁਕਾਨ ਤੇ ਗਿਰੂੰਗਾ? ਐਡਾ ਮੈਂ ਸਮੈਕੀ ਆ ਮੈਂ ਦੱਸ। ਕੋਈ ਗੱਲ ਨਹੀਂ ਬਾਬੇ, ਕੋਈ ਦਿੱਕਤ ਨਹੀਂ, ਸਾਰਿਆਂ ਨੂੰ ਪਤਾ ਲੱਗ ਜੂ। ਦੇਖੀ ਤਾਂ ਸਹੀ ਮਗਰ ਆ ਕੀ ਰਿਹਾ, ਪੂਰੀ ਹੇੜ ਆ ਰਹੀ ਹੈ, ਹੇੜ ਪੂਰੀ ਹੇੜ ਆ ਰਹੀ ਹੈ ਮਗਰ। ਅੱਜ ਤਾਂ ਸੀਏ ਸਟਾਫ ਵਾਲੀਆਂ ਗੱਲਾਂ ਦੱਸਣੀਆਂ ਮੈਂ ਸਾਰੀਆਂ, ਕੌਣ ਭੱਜਿਆ ਸੀ, ਕੌਣ ਖੜਿਆ ਸੀ, ਕੌਣ ਕੀ ਕਰਦਾ ਸੀ, ਸਭ ਦੱਸੂ। ਜੇ ਮੱਕੂ ਸਾਹਿਬ ਨੂੰ ਗਾਲ ਨਾ ਨਾ ਕੱਢਦਾ ਫਿਰ ਕੋਈ ਦਿੱਕਤ ਨਹੀਂ ਸੀਗੀ ਵੀ ਠੀਕ ਆ ਗੱਲ ਹੋ ਗਈ, ਓਕੇ ਬਹਿ ਕੇ ਕਰ ਲੈਂਦੇ ਆ। ਗੋਇਲ ਸਾਹਿਬ ਕੋਈ ਜਲੂਸ ਨਹੀਂ, ਠੀਕ ਆ, ਜਿੱਦਾਂ ਅਗਲੇ ਨੂੰ ਦੇਖਣ ਲੱਗੇ ਉਵੇਂ ਅਗਲਾ ਕਰੇ। ਪਰ ਮੈਂ ਨਹੀਂ ਪਾਈਆਂ, ਮੇਰੇ ਕੋਲ ਇਹਦੇ ਬਾਪੂ ਦੀ ਪਈ ਆ, ਉਹ ਨਹੀਂ ਪਾਈ ਮੈਂ। ਮੇਰੇ ਬੇਟਾ ਹੋਇਆ, ਮੈਨੂੰ ਇੰਨੀ ਗੱਲ ਦਾ ਨਾ ਮੇਰੇ ਇਹਨਾਂ ਨੇ ਮੂੰਹ ਤੋਂ ਰੌਣਕ ਗਾਇਬ ਕਰਤੀ, ਮੇਰੇ ਮੂੰਹ ਤੋਂ ਰੌਣਕ ਗਾਇਬ ਕਰਤੀ। ਪਹਿਲਾਂ ਮੇਰੇ 6 ਮਹੀਨੇ ਦਾ ਬੇਟਾ ਐਕਸਪਾਇਰ ਹੋਇਆ, ਉਹ ਕਿੱਡਾ ਗੰਦਾ ਦੱਲਾ ਬੰਦਾ ਹੋਊਗਾ ਜਿਹਦੀ ਭੈਣ ਦੀ ਡਿਲੀਵਰੀ ਸੋਮਵਾਰ ਹੋਵੇ ਤੇ ਉਹ ਰਾਤ ਨੂੰ ਵੀਡੀਓ ਵਾਇਰਲ ਕਰ ਦੇਵੇ। ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਨੇ ਮੇਰਾ ਭਰਾ, ਮੈਂ ਇੰਨੀ ਗੱਲ ਕਹਿਣਾ, ਮੈਨੂੰ ਉਹ ਬੰਦੇ ਬਿਲਕੁਲ ਫੋਨ ਨਾ ਕਰਨ ਸਮਝੌਤੇ ਵਾਲੇ, ਉਹ ਵਾਲੇ। ਸਮਝੌਤਾ ਉਦੋਂ ਸੀ ਜਦੋਂ ਮੇਰੀ ਜਨਾਨੀ ਦੀ ਵੀਡੀਓ ਨਾ ਪਾਉਂਦਾ ਬਸ। ਸੀਏ ਸਟਾਫ, ਸੀਏ ਸਟਾਫ 'ਚ ਦੱਸੂ ਮੈਂ ਕੀ ਹੋਇਆ, ਪੁੱਛਿਓ ਉੱਥੇ ਦੇ ਪ੍ਰਸ਼ਾਸਨ ਨੂੰ ਕੀ ਹੋਇਆ। ਚੱਡਿਆਂ 'ਚ ਪੂੰਛ ਦੇ ਕੇ ਭੱਜਿਆ ਸੀਗਾ ਬਾਈ, ਉਹਨਾਂ ਨੇ ਵੀਡੀਓ ਡਿਲੀਟ ਕਰ ਗਿਆ ਸੀ। ਮੈਂ ਤਾਂ 8 ਮਹੀਨੇ ਤੋਂ ਜਾਂਦਾ ਸੀ ਨਾ, ਮੈਨੂੰ ਇਹ ਕਹਿੰਦਾ ਨਾ ਅਨਾਥ ਬੱਚਾ ਗਰੁੱਪ 'ਚ ਐਡ ਕਰਾਇਆ ਹੈ, ਤੇ ਤੂੰ ਤਾਂ ਉਹ ਗਰੁੱਪ 'ਚ 7 ਸਾਲ ਦਾ ਸੀ, ਤੂੰ ਤਾਂ ਉਹ ਗਰੁੱਪ 'ਚ 7 ਸਾਲ ਦਾ ਸੀ, ਫਿਰ ਤੂੰ ਕਿਉਂ ਵੀਡੀਓ ਡਿਲੀਟ ਕੀਤੀਆਂ? CA2 ਵਾਲੇ ਗਵਾਹੀ ਦੇਣਗੇ ਵੀ ਮੈਂ ਆਪ ਕਿਹਾ ਸੀ ਵੀ ਬਾਈ ਜੀ, ਮੈਂ ਜੇ ਵੀਡੀਓ ਪਾਤੀਆਂ ਮੈਂ ਡਿਲੀਟ ਨਹੀਂ ਕਰਨੀਆਂ, ਜੇ ਪ੍ਰਸ਼ਾਸਨ ਨੂੰ ਗਲਤ ਲੱਗਦਾ ਮੇਰੇ ਤੇ ਕਾਰਵਾਈ ਕਰਦੇ। ਇਹ ਗਵਾਹ ਸੰਦੀਪ ਵੀਰਾ ਵੀ ਇਹ ਗੱਲ ਦਾ ਗਵਾਹ ਹੈ। ਲੋਹੜੀ ਵਾਲੇ ਦਿਨ ਦੀ ਗੱਲ ਹੈ ਇਹ, ਇਹ ਆਇਆ ਨਹੀਂ ਦੂਏ ਦਿਨ। ਬਹੁਤ ਕੁਛ ਆ ਮੇਰੇ ਕੋਲ। ਇਹ ਮੈਨੂੰ ਕਹਿੰਦਾ, ਆਹ ਵੀਡੀਓ ਪਈ ਆ ਮੇਰੇ ਕੋਲ ਵੀ ਰਵਨੀਤ ਬਿੱਟੂ ਨੂੰ ਆਪਾਂ ਮਿਲ ਕੇ ਆਉਣਾ ਹੈ, ਉਹ ਤੁਹਾਨੂੰ ਫੋਲੋ ਕਰਦਾ ਹੈ, ਠੀਕ ਹੈ। ਮੈਂ ਅੱਜ ਤੱਕ ਨਹੀਂ ਦੇਖਿਆ ਕੌਣ ਫੋਲੋ ਕਰਦਾ ਕੌਣ ਨਹੀਂ। ਉਹ ਅਫੀਸ਼ੀਅਲ ਪੇਜ ਤੋਂ ਮੈਨੂੰ ਫੋਲੋ ਕਰਦਾ ਹੈ। ਮੈਂ ਕਹਿੰਦਾ ਜੀ ਆਪਾਂ ਜਲੰਧਰ ਮਿਲਣ ਜਾਣਾ, ਮੈਂ ਬਿਲਕੁਲ ਨਹੀਂ ਜਾਣਾ। ਅੱਛਾ, ਮੈਨੂੰ ਇਹ ਗੱਲ ਦੱਸੋ ਵੀ ਇਹਨੇ ਵੀਡੀਓ ਪਰਸੋਂ ਚੌਥੇ ਹੀ ਕਿਉਂ ਪਾਈ? ਕਿਉਂ? ਉਦੋਂ ਇਹਨੂੰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਜਵਾਬ ਦਿੱਤਾ ਵੀ ਮੈਂ ਨਹੀਂ ਤੇਰੇ ਕਹੇ ਤੇ ਵੀਡੀਓ ਡਿਲੀਟ ਕਰਦਾ। ਉਹ ਡਿਲੀਟ ਮੇਰੀ ਵੀਡੀਓ ਮੇਰੇ ਘਰ ਦੀ ਸੀ? ਉਹ ਵੀਡੀਓ ਇੱਕ ਲੋੜਵੰਦ ਪਰਿਵਾਰ ਦੀ ਸੀਗੀ ਵੀ ਜਿਹਦੇ ਨਾਲ ਮਰੇ ਹੋਏ ਭਰਾ ਦੀ ਰਜਿਸਟਰੀ ਕਰਾਈ ਇਹਦੇ ਦੋਸਤ ਨੇ। ਪਤਾ ਨਹੀਂ ਕਿੰਨੇ ਘਰਦਿਆਂ ਦੀ ਇਹਨੇ ਵੀਡੀਓ ਬਣਾਈ ਹੋਈ ਆ, ਪਤਾ ਨਹੀਂ ਕਿੰਨੇ ਘਰਦਿਆਂ ਦੀ, ਠੀਕ ਆ। ਇਹਨੇ ਆਪਣਾ ਯਾਰ, ਸਾਰੇ ਲੁਧਿਆਣੇ ਨੂੰ ਪਤਾ ਹੈ, ਇਹ ਚ ਕਿੰਨੇ ਲੁਧਿਆਣੇ ਵਾਲੇ, 1300 ਬੰਦਾ ਦੇਖਦਾ ਹੈ। ਮੈਂ ਕਹਿੰਦਾ ਇੰਨੇ ਲੁਧਿਆਣੇ ਵਾਲੇ ਨੇ, ਤੁਸੀਂ ਉਹਨੂੰ ਪੁੱਛੋ ਵੀ ਇਹਨੇ ਕਿਵੇਂ ਬੰਦੇ ਨੂੰ ਸੁਸਾਈਡ ਕਰਾਇਆ ਸੀ। ਇਹਨੂੰ ਤੁਸੀਂ ਇਹ ਪੁੱਛੋ ਐਂਡੈਵਰ ਕਿੱਥੋਂ ਆਈ ਹੈ। ਸਿੱਧੂ ਮੂਸੇ ਵਾਲੇ ਦੇ Song ਦੀ ਵਾਲੀ ਗੱਲ ਸੁਣ ਲੈ, ਇਹਨੇ ਟਾਈਗਰ ਦੇ ਖਿਲਾਫ ਵੀਡੀਓ ਪਾਤੀ ਹੈ। ਮੈਨੂੰ ਤਾਂ ਬੰਦਿਆਂ ਨੇ ਬਾਅਦ ਚ ਦੱਸਿਆ ਵੀ ਇਹ ਤਾਂ ਟਾਈਗਰ ਤੋਂ ਸਾਲਾ ਪਿਆਜ਼ ਮੰਗਾਈ ਜਾਂਦਾ ਹੁੰਦਾ ਸੀ ਘਰੇ। ਇੱਕ ਐਕਟਰ ਬੰਦੇ ਤੋਂ, ਹੁਣ ਆਪਾਂ ਸਟਾਰ ਬੰਦੇ ਤੋਂ ਪਿਆਜ਼ ਮੰਗਾਈਏ, ਉਹ ਤਾਂ ਭੱਜੂਗਾ ਹੀ ਛੱਡ ਕੇ, ਠੀਕ ਹੈ। ਚੱਲ ਮੈਂ ਟਾਈਗਰ ਨਾਲ ਇਹਦੇ ਬਰਾਬਰ ਬਹਿਸਿਆ ਹੋਇਆ, ਮੈਂ ਨਹੀਂ ਉਹਨੂੰ ਚੰਗਾ ਮਾੜਾ ਕਹਿੰਦਾ, ਪਰ ਇਹਨੇ ਸਿੱਧੂ ਮੂਸੇ ਵਾਲੇ ਸਾਹਿਬ ਡੈਡੀ ਤੇ ਭਾਨਾ ਸਿੱਧੂ ਦੇ ਖਿਲਾਫ ਇਹਨੇ ਵੀਡੀਓ ਪਾਈ ਹੈ, ਫਿਰ ਲੱਤਾਂ ਵੀ ਨਹੀਂ ਝੱਲੀਆਂ। ਜਦੋਂ ਭਾਨੇ ਦਾ ਫੋਨ ਆਇਆ, ਫਿਰ ਤਾਂ ਲੱਤਾਂ ਵੀ ਨਹੀਂ ਝੱਲੀਆਂ। ਹੁਣ ਤੁਹਾਨੂੰ ਦੱਸਾਂਗੇ ਵੀ ਕੌਣ ਕੌਣ ਆ ਰਿਹਾ। ਮੈਨੂੰ ਸਭ ਤੋਂ ਗੰਦੀ ਗੱਲ ਇਹ ਲੱਗੀ ਵੀ ਮੈਂ ਸੋਸ਼ਲ ਮੀਡੀਆ ਤੇ ਆਪਣੀ ਵਾਈਫ ਨੂੰ ਲਿਆਉਣਾ ਪਿਆ। ਰਾਜਨੀਤੀ ਇਹ ਤਾਂ ਇੱਕ ਪਾਸੇ ਖੜਦਾ ਨਹੀਂ ਭਾਜੀ। ਸਾਰੇ ਪੁੱਛਦੇ ਆ ਵੀ ਸੰਦੀਪ ਵੀਰਾ ਨੂੰ ਕੁਝ ਕਹਿੰਦਾ ਨਹੀਂ, ਇਹਨੂੰ ਕੁਝ ਕਹਿੰਦਾ ਨਹੀਂ, ਸੁਣਦਾ ਹੀ ਨਹੀਂ ਕਿਸੇ ਦੀ। ਮੇਰਾ ਤਾਂ ਵੀਰੇ ਸਾਰਿਆਂ ਨਾਲ ਪਿਆਰ ਆ, ਮੈਂ ਨਾਲ ਬਹਿ ਕੇ ਕਿਸੇ ਦੀਆਂ ਰਿਕਾਰਡਿੰਗਾਂ ਨਹੀਂ ਕੀਤੀਆਂ। ਬਸ ਬਹੁਤ ਕੁਝ ਦਵਾਂਗੇ ਤੁਹਾਨੂੰ। ਆ ਕਲਪਦੀ ਆ ਹਲ। ਇਹ ਤਿੰਨ ਬੱਚਿਆਂ ਦੀ ਮਾਂ ਵਾ ਕੁੜੀ, ਤਿੰਨ ਬੱਚਿਆਂ ਦੀ ਮਾਂ, ਠੀਕ ਹੈ ਨਾ? ਤਿੰਨ ਬੱਚਿਆਂ ਦੀ ਮਾਂ ਹੈ ਕੁੜੀ। ਬੱਚਾ ਇਹਨਾਂ ਦਾ ਮੈਂਟਲੀ ਅਪਸੈਟ ਹੈ, ਉਹ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ। ਹਲ।
बात ये शुरू हुई थी तो हमने दो तीन बंदों को बोला भी और मुझे टॉन्ट सुनने को मिली।
कि मतलब वो कुंवारा है तो तीन बच्चों की माँ, उसको कोई और नहीं मिली। अब बताओ लड़की कहाँ जाएगी? एक तो वो टॉर्चर हो रही है, एक वो किसी से बात नहीं कर सकती।
ਠੀਕ ਹੈ।
ठीक है, फिर हमने इसके पापा को बुलाया, प्यार से बुलाया, दुकान पे बुलाया, उनको मैंने फोन दिखाया अपना, सब कुछ दिखाया। तो इसके पापा ने बोला मैं इसकी मम्मी से बात करूंगा, मेरी तो उसने बात नहीं सुननी। इसके पापा ने
ਸਮਝੌਤਾ, ਜਿੱਦਣ ਮੈਂ ਸਮਝੌਤੇ ਵਾਲੀ ਗੱਲ ਕਰਾਂ ਪ੍ਰਿੰਕਲ ਨਾਲ, ਮੇਰੇ ਮੂੰਹ ਤੇ ਥੁੱਕ ਜਿਓ ਭਾਜੀ। ਹੋਰ ਦੱਸੋ, ਰਿਕਾਰਡ ਕਰ ਲਓ, ਇਹਦੀ ਸਕਰੀਨ ਰਿਕਾਰਡਿੰਗ ਲੈ ਲਓ।